ਅੱਜ ਅੱਜ ਪੰਜਾਬ ਦੀ ਧੀ, ਇੱਕ ਔਰਤ, ਇੱਕ ਮਾਂ, ਜਿਸ ਨਾਲ ਮਾਨ ਸਾਹਿਬ ਤੁਸੀਂ ਧੋਖਾ ਕੀਤਾ ਹੈ, ਸਿਰ ਤੇ ਹੱਥ ਰੱਖ ਕੇ, ਅੱਜ ਤੋਂ ਬਾਅਦ ਪੰਜਾਬ ਤੁਹਾਡੇ ਤੇ ਵਿਸ਼ਵਾਸ ਨਹੀਂ ਕਰੂਗਾ।
ਹੂੰ ਹੂੰ। ਹੂੰ
ਕਦ ਇਹ ਜਿਹੇ ਆਦਮੀ ਜਿਨ੍ਹਾਂ ਨੇ ਕਲਾਕਾਰੀ ਕਰ ਲਿੱਤੀ
ਹੂੰ
ਕਿ ਹੱਥ ਰੱਖ ਕੇ, ਮੈਂ ਕੋਈ ਐਕਟਰ ਨਹੀਂ ਆ ਜਿਹੜੇ ਮੇਰੇ ਸਿਰ ਤੇ ਐਕਟਿੰਗ ਕਰਕੇ ਤੁਸੀਂ ਹੱਥ ਰੱਖ ਕੇ ਕਹਿ ਦਿੱਤਾ ਜੀ ਜਸਟਿਸ ਮਿਲੇਗਾ।
ਹੂੰ
ਤੇ ਇੱਕ ਪਿਓ ਦਾ ਫਰਜ਼ ਨਿਭਾਣਾ ਸੀ।
ਹੂੰ
ਜਦੋਂ ਆਸ਼ੀਰਵਾਦ ਦਿੱਤਾ ਜਾਂਦਾ ਹੈ ਨਾ, ਪਿਓ ਆਸ਼ੀਰਵਾਦ ਦਿੰਦਾ ਧੀਆਂ ਨੂੰ ਤੇ ਕਹਿੰਦਾ ਤੇਰਾ ਤੇਰਾ ਦੁੱਖ ਮੇਰੇ ਮੇਰਾ ਹੈ।
ਹੂੰ। ਹੂੰ
ਉਹ ਪਿਓ ਨੇ ਦੁੱਖ ਲਿੱਤਾ ਨਹੀਂ, ਦੁੱਖ ਦਿੱਤਾ ਹੈ। ਔਰ ਅੱਜ ਪੂਰੀ ਪੰਜਾਬ ਦੀ ਧੀਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਦਿੱਤਾ ਹੈ। ਔਰ ਅੱਜ ਮੈਂ ਨਹੀਂ, ਮੈਂ ਇੱਕ ਆਵਾਜ਼ ਹਾਂ ਸਾਰੀ ਭੈਣਾਂ ਔਰ ਧੀਆਂ ਲਈ।
ਹੂੰ।
ਮਾਨ ਸਾਹਿਬ, ਤੁਹਾਨੂੰ ਜਵਾਬਦਾਰੀ ਮੇਰੀ ਨਹੀਂ, ਪੂਰੇ ਪੰਜਾਬ ਦੀ ਹੈ।
ਹੂੰ।
ਤੁਹਾਨੂੰ ਸਾਰੇ ਪੰਜਾਬ ਨੂੰ ਜਵਾਬ ਦੇਣਾ ਹੈ ਕਿ ਜਿਹੜੀ ਧੀ ਦੇ ਸਿਰ 'ਚ ਤੁਸੀਂ ਹੱਥ ਰੱਖ ਕੇ ਕਿਹਾ ਸੀ ਤੁਹਾਨੂੰ ਛੇ ਵਜੇ ਤੱਕ ਜਸਟਿਸ ਮਿਲੇਗਾ, ਉਹ ਜਸਟਿਸ ਕਿੱਥੇ ਗਿਆ?
ਹੂੰ
ਛੇ ਸਾਲ ਬਾਅਦ ਮਿਲੇਗਾ ਜਾਂ ਛੇ ਜਨਮ ਤੋਂ ਬਾਅਦ ਮਿਲੇਗਾ? ਇਹ ਜਵਾਬਦਾਰੀ ਤੁਹਾਡੀ ਹੈ। ਅੱਜ ਖਾਲੀ ਮੇਰੇ ਨਾਲ ਨਹੀਂ ਕੀਤਾ ਜੀ।
ਹੂੰ।
ਅੱਜ ਮੈਂ ਇਹ ਮੈਂ ਸੀਬੀਆਈ ਕਹਿੰਦੇ ਨੇ ਵਾਪਸ ਲੈ ਲਓ, ਮੈਂ ਨਹੀਂ ਲਾਉਂਗੀ ਵਾਪਸ, ਕਿਉਂਕਿ ਇਹ ਮੇਰੀ ਜਸਟਿਸ ਖਾਲੀ ਨਹੀਂ ਹੈ, ਬਥੇਰੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਇਹਨਾਂ ਨੇ ਮਾਰ ਦਿੱਤੇ ਨੇ, ਉਹਨਾਂ ਲਈ ਵੀ ਜਸਟਿਸ ਚਾਹੀਦਾ।
ਹੂੰ। ਹੂੰ ਮਿੱਤਰ ਪਿਆਰਿਓ, ਆਪਣੇ ਨਾਲ ਕਰਨਲ ਬਾਠ ਹੋਰਾਂ ਦੇ ਪਤਨੀ ਮੈਡਮ ਜਸਵਿੰਦਰ ਬਾਠ ਜੀ ਨੇ ਔਰ ਹੁਣ ਇਹ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੱਡੀ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ।
ਖਾਲੀ
ਅੱਜ ਇਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਮੁੱਖ ਮੰਤਰੀ ਭਗਵੰਤ ਮਾਨ ਦੇ ਰਵੱਈਏ ਦੇ ਉੱਪਰ। ਆਪਾਂ ਗੱਲ ਕਰਦੇ ਹਾਂ ਕਿ ਪੂਰਾ ਮਸਲਾ ਹੁਣ ਮੁੱਖ ਮੰਤਰੀ ਨਾਲ ਕੀ ਬਣ ਗਿਆ, ਕਿਉਂ ਆਖਰ ਮੁੱਖ ਮੰਤਰੀ ਬਾਰੇ ਇਹਨਾਂ ਨੂੰ ਵੀਡੀਓ ਪਾਉਣ ਦੀ ਨੌਬਤ ਆ ਗਈ। ਅਹ ਭੈਣ ਜੀ, ਕੱਲ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕਰਕੇ ਆਏ ਹੋ।
ਹਾਂਜੀ।
ਤੁਸੀਂ ਮੀਟਿੰਗ ਕਰਕੇ ਕਿਹਾ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅ, ਸਾਡੀ ਬਹੁਤ ਵਧੀਆ ਗੱਲ ਸੁਣੀ ਹੈ ਤੇ ਹੁਣ ਵੱਡੀ ਕਾਰਵਾਈ ਹੋਏਗੀ, ਪਰ ਅੱਜ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਹੀ ਵੱਡੇ ਸਵਾਲ ਚੁੱਕ ਰਹੇ ਹੋ। ਹੁਣ ਕੀ ਹੋ ਗਿਆ?
ਜੀ, ਮੁ- ਮੁੱਖ ਮੰਤਰੀ ਸਾਹਿਬ ਨੇ ਕੱਲ ਸਾਨੂੰ, ਜਿੱਦਾਂ ਮੈਂ ਕੱਲ ਵੀ ਦੱਸਿਆ ਸੀ, ਉਹਨਾਂ ਨੇ ਸਾਡੀ ਸੁਣਵਾਈ ਕੀਤੀ ਔਰ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਸ਼ਾਮੀ ਛੇ ਵਜੇ ਤੱਕ ਸਾਰੀ ਕਾਰਵਾਈ ਹੋ ਕੇ ਤੁਹਾਨੂੰ ਜਸਟਿਸ ਮਿਲੇਗਾ।
ਹੂੰ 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 ਹੂੰ।
ਉਹਨਾਂ ਨੇ ਮੈਨੂੰ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ, ਬੱਚਾ, ਤੂੰ ਖ- ਪੰਜਾਬ ਦੀ ਬੇਟੀ ਹੈ, ਤੈਨੂੰ ਜਸਟਿਸ ਮਿਲੇਗਾ।
ਹੂੰ। ਹੂੰ। ਹੂੰ
ਸਾਰੇ ਜਥੇਬੰਦੀ ਜਿਹੜੀ ਆਪਣੀ ਸ- ਸਾਬਕਾ ਸੈਨਿਕ ਨਾ ਸਾਡੇ ਕਮੇਟੀ ਸੀ, ਉਹ ਗਈ ਸੀ ਵੇਟਰਨ, ਉਹਨਾਂ ਦੇ ਸਾਹਮਣੇ ਉਹਨਾਂ ਨੇ ਇੱਕ ਮੇਰੇ ਸਿਰ ਤੇ ਰੱਖ ਕੇ, ਜਦੋਂ ਆਪਾਂ ਕਹਿੰਦੇ ਆ ਸੀਐਮ, ਉਹ ਜੀਆਂ ਪ੍ਰਧਾਨ ਮੰਤਰੀ, ਉਹ ਦੇਸ਼ ਦਾ ਪਿਓ- ਬਾ- ਬਾਪ ਮੰਨਿਆ ਜਾਂਦਾ, ਕਿਉਂਕਿ ਉਹ ਸਾਡੇ ਰੱਖਿਆ, ਸਾਨੂੰ ਸੇਫਟੀ ਲਈ ਹੈ, ਹੈਨਾ?
ਹੂੰ ਹੂੰ। ਹੂੰ।
ਉੱਦਾਂ ਹੀ ਪੰਜਾਬ ਦਾ ਬ- ਜਿਹੜਾ ਸੀਐਮ ਹੈ, ਉਸ ਨੂੰ ਅਸੀਂ ਪਿਓ ਦਾ ਦਰਜਾ ਦਿੰਦੇ ਹਾਂ, ਕਿਉਂਕਿ ਪਿਓ ਇੱਕ ਜਿਹੜੀ ਚੀਜ਼ ਹੁੰਦੀ ਹੈ ਜੋ ਸਾਨੂੰ ਇੱਕ security, sense of security provide ਕਰਦਾ ਹੈ।
ਹੂੰ। ਹੂੰ
ਉਹਨਾਂ ਨੇ ਜਦੋਂ ਮੇਰੇ ਸਿਰ ਤੇ ਹੱਥ ਰੱਖਿਆ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਜਸਟਿਸ ਮਿਲੇਗਾ ਔਰ ਸ਼ਾਮ ਨੂੰ ਪੰਜ ਛੇ ਵਜੇ ਤੱਕ you will get the news, good news.
ਹੂੰ
ਇੱਕ ਮਨ ਤੇ ਆਸ ਕਿ ਕੋਈ ਪਿਓ ਆਪਣੀ ਧੀ ਨਾਲ ਧੋਖਾ ਨਹੀਂ ਕਰੂਗਾ।
ਹੂੰ
ਜੀ, ਕੱਲ ਛੇ ਵਜੇ ਤੋਂ ਮੈਂ ਇੱਕ ਤੁਹਾਨੂੰ ਦਿਖਾਨੀ ਆ, ਜਿਹੜੀ ਇੱਕ ਜਨਰਲ ਤੁਹਾਨੂੰ ਮੈਂ ਬਸ ਇਹ ਦਿਖਾਣਾ ਚਾਹੁੰਦੀ ਹਾਂ ਕਿ ਮੈਂ ਜਿਹੜੀ ਓਐਸਡੀ ਸਾਹਿਬ ਨੂੰ, ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਓਐਸਡੀ ਤੁਹਾਨੂੰ ਛੇ ਵਜੇ ਤੱਕ ਸਾਰੀ ਇਹ, ਇਸ ਨੂੰ ਮੈਂ ਤਾਂ ਚਾਹੂੰਗੀ ਕਿ ਤੁਸੀਂ ਦਿਖਾਓ।
ਹੂੰ। ਹੂੰ। ਹੂੰ ਹੂੰ ਹੂੰ
ਇਹ ਓਐਸਡੀ ਸਾਹਿਬ, ਓਐਸਡੀ ਹੈਗੇ ਸੁਖਬੀਰ।
ਹਾਂਜੀ, ਇਹ ਇਹ ਮੈਡਮ ਦੱਸ ਰਹੇ ਨੇ ਕਿ ਸੀਐਮ ਸਾਹਿਬ ਦੇ ਓਐਸਡੀ ਜਿਹੜੇ ਨੇ, ਉਹਨਾਂ ਨੂੰ ਲਗਾਤਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕੱਲ ਦੇ, ਇਦਾਂ ਹੀ ਹੈ ਜੀ?
ਜੀ ਬਿਲਕੁਲ, ਛੇ ਵਜੇ ਉਹਨਾਂ ਨੇ ਕਿਹਾ ਸੀਗਾ।
ਹੂੰ
ਪਹਿਲੇ ਉਹ ਮੈਨੂੰ ਨੰਬਰ ਦੇਣਾ ਨਹੀਂ ਚਾਹ ਰਹੇ ਸੀ, ਫਿਰ ਬੜੀ ਮੁਸ਼ਕਿਲ ਨਾਲ ਤੇ ਉਹਨਾਂ ਨੇ ਮੈਨੂੰ ਨੰਬਰ, ਮੈਨੂੰ ਕਹਿੰਦੇ ਐਸਆਈ ਦਾ ਨੰਬਰ ਲੈ ਲਓ, ਉਹ ਤੁਹਾਨੂੰ ਦੱਸੂਗਾ।
ਹੂੰ
ਮੈਂ ਕਿਹਾ ਨਹੀਂ ਜੀ, ਮਾਨ ਸਾਹਿਬ ਨੇ ਕਿਹਾ ਤੁਸੀਂ ਨੰਬਰ ਦਿਓ। ਉਹਨਾਂ ਨੇ ਮੈਨੂੰ ਨੰਬਰ ਦਿੱਤਾ। ਮੈਂ ਕੱਲ ਦਾ ਉਹਨਾਂ ਨੂੰ ਸਾਢੇ ਪੰਜ ਦੇ ਫੋਨ ਕਰ ਰਹੀ ਹਾਂ, ਮੈਸੇਜ ਕਰ ਰਹੀ ਹਾਂ, ਬਟ ਉਹਨਾਂ ਨੂੰ ਇੰਨੀ ਕਰਟਸੀ ਨਹੀਂ ਹੈ ਜਿਹੜਾ ਇੱਕ ਆਫੀਸਰ ਹੈ ਉਸਨੂੰ ਇੰਨੀ, ਕਹਿੰਦੇ ਦੇਸ਼ ਤੇ ਕੋਈ ਫੋਨ ਕਰਦਾ ਨਾ, ਅਣਜਾਣ ਵੀ ਫੋਨ ਕਰਦਾ ਹੈ ਨਾ, ਤੇ ਆਪਾਂ ਇੱਕ ਰਿਸਪੈਕਟ ਹੁੰਦੀ ਹੈ ਜਿਹੜਾ ਕਾਲ ਕਰਕੇ ਪੁੱਛਦੇ ਜੀ ਤੁਸੀਂ ਮੈਨੂੰ ਕਾਲ ਕੀਤਾ ਸੀ।
ਹੂੰ
ਉਹਨਾਂ ਕੋਲ ਤੇ ਮੇਰਾ ਨੰਬਰ ਹੈ, ਮੈਂ ਉਹਨਾਂ ਨੂੰ ਮੈਸੇਜ ਭੇਜ ਰਹੀ ਹਾਂ, ਰੀਡ ਕਰ ਲਿਆ ਉਹਨਾਂ ਨੇ, ਮਗਰ ਉਹ ਮੈਨੂੰ ਕੋਈ ਜਵਾਬ ਨਹੀਂ ਦੇ ਰਹੇ।
ਹੂੰ
ਜਦੋਂ ਉਹਨਾਂ ਦੇ ਜਵਾਬ ਜਾਂ ਫੋਨ ਨਾ ਚੱਕਣ ਤੋਂ ਬਾਅਦ ਮੈਂ ਵੇਟ ਕਰ ਰਹੀ ਸੀ, ਮੈਂ ਕਿਹਾ ਚਲੋ ਸ਼ਾਮ ਹੈ, ਛੁੱਟੀ ਸੀਗੀ ਤੇ ਕੱਲ ਸਵੇਰ ਤੱਕ ਆਏਗਾ।
ਹੂੰ
ਸਾਡੇ ਕੋਲ ਮੈਸੇਜ ਆਇਆ ਕਿਸੇ ਸੋਰਸ ਦੇ ਥਰੂ ਕਿ ਸਾਨੂੰ ਕਹਿੰਦੇ ਕਹਿ ਰਹੇ ਨੇ ਕਿ ਰਿਟ ਵਾਪਸ ਲੈ ਲਓ, ਤੇ ਅਸੀਂ ਜਿਹੜਾ ਕੱਲ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਇਹਨਾਂ ਨੂੰ।
ਕੀ ਕਹਿ ਰਹੇ ਕਿ ਹਾਈ ਕੋਰਟ ਚੋਂ ਰਿਟ ਵਾਪਸ ਲੈ ਲਓ?
ਹਾਂਜੀ ਜੀ, ਜੁਡੀਸ਼ਰੀ ਤੇ ਇੱਕੋ ਚੀਜ਼ ਹੈ ਜਿਸ ਵਿੱਚ ਅੱਜ ਸਾਨੂੰ ਵਿਸ਼ਵਾਸ ਹੈ ਨਾ, ਉਹ ਜੁਡੀਸ਼ਰੀ ਹੈ, ਕਿਉਂਕਿ ਜੋ ਐਸਐਸਪੀ ਨੇ ਮੇਰੇ ਨਾਲ ਕੀਤਾ, ਜੋ ਪੁਲਿਸ ਨੇ ਮੇਰੇ ਨਾਲ ਕੀਤਾ, ਤਾਂ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ।
ਹੂੰ ਹੂੰ
ਅੱਠ ਦਿਨ ਦਾ ਥੱਕਾ
ਨਹੀਂ, ਕੌ- ਕੌਣ ਚਾਹੁੰਦਾ ਹੈ ਕਿ ਤੁਸੀਂ ਹਾਈ ਕੋਰਟ ਚੋਂ ਕੇਸ ਵਾਪਸ ਲੈ ਲਓ?
ਜੀ। ਸਾਨੂੰ ਤੇ ਉੱਥੋਂ ਦੀ ਆਇਆ ਜਿੱਥੇ ਕੱਲ ਮੀਟਿੰਗ ਹੋਈ ਹੈ, ਬੋਲੇ ਕਿ ਹਾਈ ਕੋਰਟ ਤੋਂ ਕੇਸ ਵਾਪਸ ਲੈ ਲਓ, ਸੀਬੀਆਈ ਇਨਕੁਆਇਰੀ ਨਹੀਂ ਚਾਹੁੰਦੇ।
ਨਹੀਂ, ਮੁੱਖ ਮੰਤਰੀ ਨਾਲ ਜਿੱਥੇ ਮੀਟਿੰਗ ਹੋਈ ਹੈ ਉੱਥੋਂ ਆਇਆ ਤੁਹਾਡੇ ਕੋਲ?
ਜੀ ਜੀ ਬਿਲਕੁਲ ਜੀ, ਡੀਜੀ ਸਾਹਿਬ ਵੀ ਚਾਹੁੰਦੇ, ਸਾਰੇ ਚਾਹੁੰਦੇ ਨੇ ਕਿ ਅਸੀਂ ਸੀਬੀਆਈ ਇਨਕੁਆਇਰੀ ਨਾ ਕਰੀਏ।
ਹੂੰ
ਜਿਹੜੇ ਪੁੱਖ ਦੇਖੋ ਐਡਵੋਕੇਟ ਜਨਰਲ ਜਿਹੜੇ ਆਏ, ਜਿਹੜੇ ਪੰਜਾਬ ਸਟੇਟ ਗਵਰਨਮੈਂਟ ਤੋਂ ਆਏ, ਉਹ ਵੀ ਇਹੀ ਕਹਿ ਰਹੇ ਸੀ ਬਾਰ-ਬਾਰ ਜੱਜ ਸਾਹਿਬ ਨੂੰ ਕਿ ਸੀਬੀਆਈ ਇਨਕੁਆਇਰੀ। ਮੈਨੂੰ ਇੱਕ ਚੀਜ਼ ਦੀ ਖਾਲੀ ਜਾਣਕਾਰੀ ਦਿੱਤੀ ਜਾਏ, ਸੀਬੀਆਈ ਤੇ ਸਾਡੀ ਕੋਈ ਜਾਣਕਾਰੀ ਤੇ ਨਹੀਂ ਹੈ। ਸੀਬੀਆਈ ਅਸੀਂ ਮੰਗ ਰਹੇ ਹਾਂ ਫॉर ਜਸਟਿਸ।
ਹੂੰ
ਜਿਸ ਦੀ ਵੀ ਗਲਤੀ ਹੋਏਗੀ ਇਹਨਾਂ ਨੂੰ ਤੇ ਖੁਸ਼ੀ ਨਾਲ ਕਹਿਣਾ ਚਾਹੀਦਾ ਹਾਂ ਸੀਬੀਆਈ ਕਰੇ, ਜਿਸ ਦੀ ਗਲਤੀ ਹੈ ਸਾਹਮਣੇ ਆਏਗਾ ਉਸ ਨੂੰ ਸਜ਼ਾ ਮਿਲੇਗੀ, ਸਟੇਟ ਗਵਰਨਮੈਂਟ ਵੀ ਦੇ।
ਹੂੰ ਹੂੰ ਹੂੰ
ਔਰ ਦੂਜੀ ਗੱਲ, ਅੱਜ ਤੱਕ ਮੈਨੂੰ ਲੱਗਦਾ ਸੀ ਪੁਲਿਸ ਵਾਲੇ ਇਹ ਚੀਜ਼ ਨੂੰ ਛੁਪਾ ਰਹੇ। ਕੱਲ ਜਿਹੜੇ ਮਾਨ ਸਾਹਿਬ ਨੇ ਦੇਸ਼ ਦੀ ਬੇਟੀ ਨਾਲ ਧੋਖਾ ਦਿੱਤਾ, ਮਾਨ ਸਾਹਿਬ ਜਿਨ੍ਹਾਂ ਦੇ ਘਰ ਧੀਆਂ ਹੁੰਦੀਆਂ ਨਾ, ਧੀਆਂ ਨੂੰ ਖਾਲੀ ਨਹੀਂ ਮੋੜੀਦਾ।
ਹੂੰ ਹੂੰ ਹੂੰ
ਹੋਰ ਤੁਸੀਂ ਦੇਸ਼ ਦੀ ਇੱਕ ਧੀ ਨੂੰ ਨਹੀਂ, ਸਾਰੀ ਧੀਆਂ ਨੂੰ ਖਾਲੀ ਮੋੜਿਆ। ਤੇ ਕੱਲ
ਹੂੰ ਕੀ ਤੁਹਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਤੁਹਾਡੇ ਨਾਲ ਧੋਖਾ ਕੀਤਾ?
ਜੀ ਇਦਾਂ ਦੀ ਸੱਤਿਆ ਵਾਲੀ ਕਲਾ ਕਲਾਕਾਰੀ ਜਿਹੜੀ ਹੈ ਨਾ, ਉਹ ਸਾਨੂੰ ਆਉਂਦੀ ਨਹੀਂ। ਅਸੀਂ ਸਿੰਪਲ ਲੋਕ ਹਾਂ, ਅਸੀਂ ਆਪਣਾ ਬਿਜ਼ਨਸ ਕਰਦੇ ਹਾਂ, ਮੇਰੇ ਹਸਬੰਡ ਆਪਣੀ ਜੌਬ ਕਰਦੇ ਨੇ।
ਹੂੰ
ਅਸੀਂ ਤੇ ਉਹਨਾਂ ਦੇ ਕੱਲ ਗੱਲ ਤੇ ਹੀ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਮੈਂ ਕਿਹਾ ਇੰਨਾ ਮਤਲਬ ਉਹਨਾਂ ਨੇ ਮਾਨ ਦਿੱਤਾ ਤੇ ਮਤਲਬ ਉਹ ਦੁੱਖ ਸਮਝਦੇ ਨੇ।
ਹੂੰ
ਉਹਨਾਂ ਨੇ ਮੈਨੂੰ ਕਿਹਾ ਮੈਂ ਸਾਰੀ ਵੀਡੀਓ ਦੇਖੀ ਹਨ, ਹੋਰ ਇਹ ਬਹੁਤ ਗਲਤ ਕੀਤਾ ਉਹਨਾਂ ਨੇ, ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਸਰਵਿਸ ਤੋਂ।
ਹੂੰ
ਇਹ ਜੇ ਚਾਰ ਗੰਦੀ ਮਛਲੀਆਂ ਕੱਢਾਂਗੇ ਤੇ ਚਾਲੀ ਹੋਰ ਕੱਢਣ ਦਾ ਮੌਕਾ ਮਿਲੇਗਾ। ਇਹਨਾਂ ਨੇ ਇਹ ਗੱਲ ਵੀ ਕਹੀ ਸਾਨੂੰ।
ਹੂੰ
ਹੋਰ ਇੰਨਾ ਜ਼ਿਆਦਾ ਰਿਸਪੈਕਟ ਦਿਖਾਈ ਕਿ ਮੈਂ ਅਸੀਂ ਤੇ ਫੌਜੀਆਂ ਦੀ ਬਹੁਤ ਰਿਸਪੈਕਟ ਕਰਦੇ ਹਾਂ। ਮਾਨ ਸਾਹਿਬ ਤੁਸੀਂ ਕੱਲ ਮੈਨੂੰ ਇੱਕ ਗੱਲ ਕਹੀ ਸੀ ਕਿ ਸ਼ਹੀਦਾਂ ਦੇ ਘਰ ਤੇ ਮੈਂ ਜਾ ਕੇ ਇੱਕ ਕਰੋੜ ਦਾ ਚੈੱਕ ਦੇਣੀ ਆ। ਜਦੋਂ ਇਹ ਧੀ ਸ਼ਹੀਦ ਹੋ ਜਾਏਗੀ, ਚੈੱਕ ਦੇਣ ਵੀ ਨਹੀਂ, ਤੁਹਾਨੂੰ ਉਸ ਸ਼ਹੀਦ ਧੀ ਦੇ ਘਰ ਆਉਣ ਦੀ ਵੀ ਤੁਹਾਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ। ਹੋਰ ਮੈਂ ਖਾਲੀ ਆਪਣੀ ਨਹੀਂ ਕਹਿੰਦੀ ਹਾਂ, ਇਸ ਪੰਜਾਬ ਦੀ ਸਾਰੀ ਧੀਆਂ, ਮਾਵਾਂ, ਭੈਣਾਂ ਵੱਲੋਂ ਇਹ ਕਹਿੰਦੀ ਹਾਂ ਕਿ ਕਿਸੇ ਦੀ ਮਾਂ ਧੀ ਦੀ ਬਦਦੁਆ ਲੈਣੀ ਠੀਕ ਨਹੀਂ। ਦੂਜੀ ਗੱਲ, ਤੁਸੀਂ ਜੋ ਗੇਮ ਖੇਡੀ
ਨਹੀਂ, ਹੁਣ ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਹੋਰਾਂ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਨੰਬਰ ਲਿਆ ਸੀ ਉਹਦੇ ਤੇ ਤੁਸੀਂ ਮੈਸੇਜ ਕਰ ਰਹੇ ਹੋ, ਫੋਨ ਕਰ ਰਹੇ ਹੋ, ਕੋਈ ਅੱਗੋਂ ਜਵਾਬ ਹੀ ਨਹੀਂ ਆ ਰਿਹਾ, ਤਾਂ ਫਿਰ ਇਹਨੂੰ ਕਿਵੇਂ ਦੇਖਦੇ ਹੋ, ਕੀ ਹੋਇਆ?
ਜੀ, ਇਹ ਸਾਰੀ ਗੇਮ ਖੇਡੀ ਗਈ ਕਿ ਅਸੀਂ ਕੀ ਇਹ ਸਿੰਪਲ ਲੋਕ ਆ, ਫੌਜੀ ਜਿਹੜੇ ਸਾਡੇ ਸੇਵਾ ਅ, ਆਪਣੇ ਐਕਸ ਸਰਵਿਸਮੈਨ ਕ੍ਰਾਂਤੀਕਾਰੀ ਸੰਸਥਾ ਹੈ, ਉਹ ਵੀ ਜਿਹੜੇ ਨੇ, ਆਪਾਂ ਸਾਰੇ ਸਿੰਪਲ ਲੋਕ ਆ। ਸਾਨੂੰ ਬੋਲਿਆ ਗਿਆ ਤੁਸੀਂ ਮੋਰਚਾ, ਤੁਹਾਨੂੰ ਮ- ਪ੍ਰਧਾਨ ਮੰਤਰੀ ਨੇ, ਆਪਣਾ ਸੀਐਮ ਮਾਨ ਸਾਹਿਬ ਨੇ ਟਾਈਮ ਦੇ ਦਿੱਤਾ ਤੇ ਤੁਹਾਡੀ ਮੰਗ ਉਹ ਸੌ ਪਰਸੈਂਟ ਰੱਖੋ ਤੁਸੀਂ, ਤੇ ਅਸੀਂ ਉਸ ਭਰੋਸੇ 'ਚ ਆਪਾਂ ਮੋਰਚਾ ਵੀ ਉਠਾਇਆ।
ਹੂੰ।
ਠੀਕ ਹੈ, ਇਹਨਾਂ ਨੇ ਬਸ ਉਹ ਮੋਰਚਾ ਖਤਮ ਕਰਨਾ ਸੀ, ਉਹਨਾਂ ਨੇ ਸਾਡੀ ਤਾਕਤ ਤੋੜਨੀ ਸੀ, ਮਗਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅੱਜ ਪੂਰੇ ਦੇਸ਼ ਦੀ, ਖਾਲੀ ਪੰਜਾਬ ਦੀ ਨਹੀਂ, ਪੂਰੀ ਦੇਸ਼ ਦੀ ਤਾਕਤ ਮੇਰੇ ਨਾਲ ਹੈ।
ਹੂੰ।
ਆਪਾਂ ਜਿੱਥੇ ਵੀ ਭੱਜਣਾ ਪਏਗਾ, ਜਿੱਥੇ ਜਿਹੜੇ ਦਰ ਜਾਣਾ ਪਏਗਾ, ਰੱਬ ਦੇ ਵੱਡਾ ਤੇ ਦਰ ਕੁਛ ਨਹੀਂ ਨਾ। ਜਵਾਬ ਤੇ ਰੱਬ ਨੂੰ ਸਭ ਨੇ ਦੇਣਾ ਹੈ। ਉਹ ਇੱਥੇ ਹੀ ਰੱਬ ਜਿਹੜਾ ਹੈ ਨਾ, ਜਵਾਬ ਇੱਥੇ ਹੀ ਦੇ ਕੇ ਜਾਂਦਾ ਹੈ।
ਪਰ ਪਰ ਜਿੱਦਾਂ ਤੁਸੀਂ ਅੱਜ ਗੱਲ ਕਰ ਰਹੇ ਹੋ, ਕੱਲ ਤੁਸੀਂ ਮੀਡੀਆ ਦੇ ਸਾਹਮਣੇ ਆ ਕੇ ਕਹਿ ਰਹੇ ਸੀਗੇ ਕਿ ਭਗਵੰਤ ਮਾਨ ਸਾਹਿਬ ਨੇ ਜੋ ਸਾਡੇ ਨਾਲ ਗੱਲ ਕੀਤੀ ਹੈ, ਮੈਨੂੰ ਵੀਹ ਦਿਨਾਂ 'ਚ ਪਹਿਲੀ ਵਾਰ ਇੰਨਾ ਵੱਡਾ ਭਰੋਸਾ ਮਹਿਸੂਸ ਹੋ ਰਿਹਾ ਹੈ, ਵੀਹ ਦਿਨਾਂ 'ਚ ਪਹਿਲੀ ਵਾਰ ਮੈਂ ਇੰਨਾ ਜ਼ਿਆਦਾ ਸੰਤੁਸ਼ਟ ਮਹਿਸੂਸ ਕਰ ਰਹੀ ਹਾਂ। ਕੱਲ ਤੁਸੀਂ ਇਹ ਗੱਲ ਕਰ ਰਹੇ ਸੀ।
ਤੁਸੀਂ ਕੱਲ ਦੇਖਿਆ ਹੋਣਾ, ਮੇਰੇ ਮੂੰਹ 'ਚ ਇੱਕ ਨਾ ਚਮਕ ਆਈ ਸੀ ਕਿ ਸ਼ਾਇਦ ਸਾਨੂੰ ਜਸਟਿਸ ਮਿਲੇਗਾ।
ਹੂੰ।
ਇੱਕ ਵਿਸ਼ਵਾਸ, ਇਨਸਾਨ ਇਨਸਾਨ ਤੇ ਵਿਸ਼ਵਾਸ ਕਰਦਾ ਨਾ।
ਹੂੰ।
ਮੈਂ ਤੇ ਉਹਨਾਂ ਨੇ ਮੈਨੂੰ ਕਿਹਾ, ਤੂੰ ਪੰਜਾਬ ਦੀ ਧੀ ਹੋ ਤੇ ਤੁਹਾਨੂੰ ਪਹਿਲੇ ਇਨਸਾਫ, ਜਸਟਿਸ, ਛੇ ਵਜੇ ਤੁਹਾਨੂੰ ਕੋਈ ਨਾ ਕੋਈ ਖਬਰ ਮਿਲੂਗੀ, ਤੁਹਾਨੂੰ ਸੈਟੀਸਫੈਕਸ਼ਨ ਸੌ ਪਰਸੈਂਟ ਮਿਲੂਗੀ ਔਰ ਤੁਹਾਨੂੰ ਜਸਟਿਸ ਮਿਲੇਗਾ।
ਹੂੰ।
ਉਹ ਮੇਰੇ ਨਾਲ ਧੋਖਾ ਕੀਤਾ, ਮੇਰੇ ਸਿਰ 'ਚ ਹੱਥ ਰੱਖ ਕੇ। ਉਹ ਮੈਨੂੰ, ਅਸੀਂ ਸਿੰਪਲ ਲੋਕ ਆ ਜੀ ਬਹੁਤ, ਸਾਨੂੰ ਇਹ ਜੀ ਰਾਜਨੀਤੀਆਂ ਨਹੀਂ ਖੇਡਣੀ ਆਉਂਦੀ, ਨਾ ਅਸੀਂ ਐਕਟਰ ਆ ਕਿ ਸਾਨੂੰ ਇਦਾਂ ਦੀ ਮਿੱਠੇ ਭਾਸ਼ਾ ਬੋਲ ਕੇ ਦੋ ਮਿੰਟ 'ਚ ਮੁਕਰ ਜਾਣਾ ਔਰ ਪਿੱਛੇ ਹਟ ਜਾਣਾ। ਮਾਨ ਸਾਹਿਬ, ਤੁਸੀਂ ਇੱਕ ਧੀ ਦਾ ਨਹੀਂ, ਪੂਰੇ ਪੰਜਾਬ ਦੀ ਧੀਆਂ ਦਾ ਦਿਲ ਦੁਖਾਇਆ। ਇਹ ਤੁਸੀਂ ਮੇਰੇ ਨਾਲ ਧੋਖਾ ਨਹੀਂ।
ਕੀ ਤੁਹਾਨੂੰ ਲੱਗਦਾ ਹੈ ਵੀ ਉਹ ਜੋ ਭਗਵੰਤ ਮਾਨ ਸਾਹਿਬ ਨੇ ਕੀਤਾ ਉਹ ਰਿਐਲਿਟੀ ਨਹੀਂ ਸੀ, ਉਹ ਐਕਟਿੰਗ ਸੀ?
ਜੀ, ਅਗਰ ਉਹ ਐਕਟਿੰਗ ਨਹੀਂ ਹੁੰਦੀ ਤੇ ਹੁਣੇ ਤੱਕ, ਅੱਜ ਦੇ ਛੇ ਵੱਜ ਗਏ, ਚੌਵੀ ਘੰਟੇ ਲੰਘ ਗਏ ਤੇ ਉਹਨਾਂ ਦੇ ਓਐਸਡੀ ਤੋਂ ਕੋਈ ਕਾਲ ਨਹੀਂ ਆਇਆ, ਉਹਨਾਂ ਦੇ ਡਿਪਾਰਟਮੈਂਟ ਤੋਂ ਕੋਈ ਕਾਲ ਨਹੀਂ ਆਇਆ, ਤੇ ਉਹ ਧੋਖਾ ਹੀ ਸੀਗਾ।
ਹੂੰ। ਹੂੰ।
ਅਗਰ ਕੱਲ ਛੇ ਤੋਂ ਅੱਜ ਛੇ, ਚੌਵੀ ਘੰਟੇ ਲੱਗ ਗਏ ਤੇ ਉਹਨਾਂ ਨੇ ਕੋਈ ਕੁਝ ਕੀਤਾ ਹੀ ਨਹੀਂ, ਤੇ ਤੁਸੀਂ ਕੀ ਸੋਚਦੇ ਹੋ ਸਾਨੂੰ ਜਸਟਿਸ? ਜਿੱਥੇ ਪੂਰੀ ਪੰਜਾਬ ਪੁਲਿਸ, ਮੈਨੂੰ ਇਹ ਨਹੀਂ ਸਮਝ ਆ ਰਹੀ ਅਜੇ ਵੀ, ਇਹ ਗੱਲ ਨਾ ਮੇਰੇ ਸਮਝ ਤੋਂ ਬਾਹਰ ਦੀ ਹੈ।
ਕਿ ਪੰਜਾਬ ਸਰਕਾਰ ਵੀ ਤੇ ਪੰਜਾਬ ਪੁਲਿਸ ਵੀ ਇਹ ਚਾਰ ਐਸਐਚਓ ਅਧਿਕਾਰੀਆਂ ਤੋਂ ਕੀ ਡਰਦੀਆਂ ਨੇ?
ਹੂੰ
ਕੀ ਚੀਜ਼ ਹੈ ਜਿਸ ਤੋਂ ਇਹ ਸੀਬੀਆਈ ਤੋਂ ਡਰਦੇ ਨੇ?
ਹੂੰ
ਕੀ ਹੈ ਉਹ ਐਨਕਾਊਂਟਰ ਕੇਸ ਹੈ?
ਹੂੰ ਤੁਹਾਨੂੰ ਕੀ ਲੱਗਦਾ ਹੈ?
ਜਾਂ ਇਹ ਜੇ
ਤੁਹਾਨੂੰ ਤੁਸੀਂ ਵਾਰ-ਵਾਰ ਇਹ ਸਵਾਲ ਪੁੱਛ ਰਹੇ ਹੋ ਵੀ ਕੀ ਚੱਕਰ ਹੈ ਕਿ ਪੰਜਾਬ ਪੁਲਿਸ ਚਾਰ ਇੰਸਪੈਕਟਰਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ। ਤੁਸੀਂ ਬਾਰ-ਬਾਰ ਮੀਡੀਆ 'ਚ ਪੁੱਛ ਰਹੇ ਹੋ ਵੀ ਕੀ ਚੱਕਰ ਹੈ ਕਿ ਉਹਨਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੇ, ਕੀ ਚੱਕਰ ਹੈ ਵੀ ਸੀਬੀਆਈ ਇਨਕੁਆਇਰੀ ਨਹੀਂ ਕਰਾਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣੇ ਤੁਹਾਡੇ ਅੰਦਰ ਕੀ ਹੈ, ਕਿਉਂ ਨਹੀਂ ਕਰਾਉਣਾ ਚਾਹੁੰਦੇ?
ਜੀ, ਇਸ ਦੇ ਵਿੱਚ ਕੁਛ ਨਾ ਕੁਛ ਝੋਲ ਹੈਗਾ।
ਕੀ?
ਜਿਹੜੀ ਦੇਖੋ ਐਨਕਾਊਂਟਰ ਜਾਂ ਫੇਕ ਐਨਕਾਊਂਟਰਸ ਜਾਂ ਮਨੀ ਲਾਂਡਰਿੰਗ ਕੇਸਿਸ ਹਨ, ਇਹ ਸਾਰੇ ਜੇ ਦੇਖੋ, I can't blame everybody, but ਅਗਰ ਚਾਰ ਹੈ ਬੰਦੇ ਪਿਛਲੇ ਦਸ ਬਾਰਾਂ ਸਾਲ ਤੋਂ ਪਟਿਆਲੇ ਤੋਂ ਨਿਕਲੇ ਹੀ ਨਹੀਂ, ਪੰਜਾਬ ਇਸੀ ਡਿਸਟ੍ਰਿਕਟ ਦੇ ਅੰਦਰ ਕਰ ਰਹੇ।
ਹੂੰ ਹੂੰ
ਸ਼ਮਿੰਦਰ ਤੇਰਾਂ ਸਾਲ ਤੋਂ ਸੀਆਈਏ ਬੈਠਿਆ ਹੋਇਆ ਹੈ।
ਹੂੰ
ਇਹਨਾਂ ਦੇ ਮੁੰਸ਼ੀ ਜਿਹੜੇ ਨੇ ਇਹਨਾਂ ਨਾਲ ਪੰਦਰਾਂ ਦਸ ਦਸ ਸਾਲ ਤੋਂ ਇਹਨਾਂ ਦੇ ਨਾਲ ਹਨ, ਠੀਕ ਹੈ?
ਹੂੰ
ਤੇ ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਦੀ ਕੀ ਰਾਜਨੀਤੀ। ਤੁਸੀਂ ਇਹ ਸੋਚੋ, ਇੱਕ ਐਸਐਸਪੀ ਜਿਸਨੇ ਸਸਪੈਂਡ ਕੀਤਾ ਹੈ, ਉਹਨਾਂ ਦਾ ਨਾਮ ਲੈਣ ਤੋਂ ਡਰਦਾ ਹੈ। ਇੱਕ ਡੀਜੀ ਮੀਡੀਆ ਤੇ ਆਪਣੇ ਚਾਰ ਐਸਐਚਓ ਦਾ ਨਾਮ ਲੈਣ ਤੋਂ ਡਰਦਾ ਹੈ। ਕੱਲ ਭਗਵੰਤ ਮਾਨ ਸਾਹਿਬ ਨੇ ਅਸ਼ੋਰੈਂਸ ਦਿੱਤੀ ਸੀ, ਮਗਰ ਉਸ ਤੋਂ ਬਾਅਦ ਜਦੋਂ ਡੀਜੀ ਸਾਹਿਬ ਨੂੰ ਬੁਲਾਇਆ ਤੇ ਇਹ ਸਾਰੀ ਕਹਾਣੀ ਫਿਰ ਗਈ।
ਹੂੰ ਹੂੰ
ਸਾਨੂੰ ਇਹ ਵੀ ਪਤਾ ਲੱਗਿਆ ਤੇ ਡੀਜੀ ਸਾਹਿਬ, ਤੁਸੀਂ ਇੱਕ ਆਰਮੀ ਅਫਸਰ ਦੇ ਬੇਟੇ ਹੋ ਕਹਿੰਦੇ ਹੋ, ਤੇ ਕਮ ਸੇ ਕਮ ਆਪਣੇ ਪਿਓ ਦੀ ਵਰਦੀ ਨੂੰ ਤੇ ਇੱਜ਼ਤ ਦੇ ਦਿਓ।
ਹੂੰ ਹੂੰ ਹੂੰ
ਉਸ ਪਿਓ ਦੀ ਵਰਦੀ ਦੇ ਖਾਤਰ ਜਦੋਂ ਡੇਢ ਘੰਟਾ ਤੁਹਾਡੀ ਇਹ ਕਿਸੇ ਦੀ ਵਾਈਫ, ਆਰਮੀ ਅਫਸਰ ਦੀ wife, fifty percent I am army better half ਬੋਲਦੇ ਨੇ, ਮੈਂ ਉੱਥੇ ਬੈਠੀ ਹੋਈ ਹਾਂ, ਇੰਨਾ ਮਾਨ ਤੇ ਦੇ ਦਿਓ ਕਿ ਤੁਹਾਨੂੰ ਮਿਲਣ ਆਇਆ ਤੇ ਅਸੀਂ ਮਿਲ ਸਕੀਏ।
ਹੂੰ ਹੂੰ ਨਹੀਂ, ਹੁਣ ਕੀ ਲੱਗਦਾ ਹੈ, ਮੁੱਖ ਮੰਤਰੀ ਸਾਹਿਬ ਨੇ ਜਿਹੜਾ ਭਰੋਸਾ ਦਿੱਤਾ ਸੀਗਾ ਉਹਦਾ ਅਜੇ ਕੁਝ ਲੱਗਦਾ ਹੈ ਕਿ ਹੋਊਗਾ ਜਾਂ ਖਤਮ ਹੋ ਗਈ ਉਮੀਦ?
ਮਤਲਬ ਮੈਨੂੰ ਜੀ ਉਮੀਦ ਤੇ ਖਤਮ ਹੋ ਗਈ, ਕਿਉਂਕਿ ਉਮੀਦ ਅਗਰ ਉਹਨਾਂ ਨਾਲ, ਮੈਂ ਗਲਤੀ ਮੇਰੀ ਸੀ, ਕਿਉਂਕਿ ਅਸੀਂ ਵਿਸ਼ਵਾਸ ਕਰਦੇ ਹਾਂ, ਅਸੀਂ ਇਨਸਾਨੀਅਤ ਤੇ ਵਿਸ਼ਵਾਸ ਕਰਨਾ ਚਾਹੁੰਦੇ ਹਾਂ, ਬਟ ਹਰ ਵਾਰ ਸਾਨੂੰ ਪੁਲਿਸ ਨੇ ਔਰ ਆਪਣੇ ਮਾਨ ਸਾਹਿਬ ਦੇ ਸਰਕਾਰ ਨੇ ਇਹ ਆਸ਼ਵਾਸਨ ਕਹਿੰਦੇ ਨਾ ਦੇਣਾ ਕਿ ਜਸਟਿਸ ਮਿਲੇਗਾ ਨਹੀਂ, ਉਹਨਾਂ ਨੇ ਸਾਨੂੰ ਇਹ ਜਤਾਇਆ ਹੈ ਔਰ ਸਾਨੂੰ ਪ੍ਰੂਵ ਕਰ ਦਿੱਤਾ ਹੈ ਕਿ ਇੱਥੋਂ ਉਮੀਦ ਨਾ ਕਰੋ ਕੁਝ।
ਹੂੰ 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 ਹੂੰ
ਉਮੀਦ ਤੇ ਸਾਨੂੰ ਖਾਲੀ ਵੈਸੇ ਵੀ ਸ਼ੁਰੂ ਤੋਂ ਹੀ ਮੈਨੂੰ ਉਮੀਦ ਖਾਲੀ ਦੇਖੋ ਕੋਰਟ ਤੋਂ ਹੀ ਸੀਗੀ, ਕਿਉਂਕਿ ਇੱਕ ਡਿਪਾਰਟਮੈਂਟ ਹੈ ਇਸ ਪੂਰੇ ਦੇਸ਼ ਤੇ ਜੋ ਸਜ਼ਾ ਸਤਿਆਮੇਵ ਜਯਤੇ,
ਹੂੰ ਹੂੰ ਹੂੰ
ਅੱਜ ਨਹੀਂ ਤੇ ਕੱਲ ਸੱਤਿਆ ਨੂੰ ਜੀਤ ਮਿਲਦੀ ਹੈ। ਅੱਜ ਨਹੀਂ ਮਿਲੇਗੀ, ਦੋ ਦਿਨ ਬਾਅਦ ਮਿਲੇਗੀ, ਚਾਰ ਦਿਨ ਬਾਅਦ ਮਿਲੇਗੀ, ਬਟ ਸਤਿਆਮੇਵ ਜਯਤੇ, ਜਿਹੜਾ ਬੰਦਾ ਸਤਿਆਮੇਵ ਜਯਤੇ ਬੈਠਿਆ ਨਾ, ਉਹ ਸੱਤਿਆ ਨੂੰ ਕਦੇ ਨਾ ਕਦੇ ਜੀਤ ਦੇਗਾ।
ਹੂੰ ਤੁਸੀਂ ਪੰਜ ਜਗ੍ਹਾ ਦੇ ਉੱਪਰ ਆਪਣੀ ਗੱਲ ਕੀਤੀ ਹੈ। ਪਹਿਲਾਂ ਤੁਸੀਂ ਪੁਲਿਸ ਕੋਲ ਗਏ, ਫਿਰ ਤੁਸੀਂ ਲੋਕਾਂ ਕੋਲ ਗਏ, ਜਨਤਾ 'ਚ ਗਏ, ਫਿਰ ਤੁਸੀਂ ਕੋਰਟ ਗਏ, ਹਾਈ ਕੋਰਟ ਗਏ, ਫਿਰ ਤੁਸੀਂ ਜਿਹੜੇ ਗ੍ਰਹਿ ਜਿਹੜੇ ਰੱਖਿਆ ਮੰਤਰੀ ਹੈ ਦੇਸ਼ ਦੇ ਰਾਜਨਾਥ ਸਿੰਘ, ਉਹਨਾਂ ਕੋਲੇ ਵੀ ਗਏ, ਫਿਰ ਤੁਸੀਂ ਸੀਐਮ ਸਾਹਿਬ ਨੂੰ ਮਿਲੇ। ਇਹਨਾਂ ਪੰਜਾਂ ਥਾਵਾਂ ਤੋਂ ਤੁਹਾਨੂੰ ਸਭ ਤੋਂ ਵੱਧ ਸਪੋਰਟ ਜੇ ਤੁਸੀਂ ਮੰਨਦੇ ਹੋ ਤਾਂ ਕਿਹਦੀ ਮਿਲੀ ਹੈ?
ਜੀ, ਮੈਨੂੰ ਮੇਰੇ ਸਾਬਕਾ ਸੈਨਿਕ ਸੰਗਠਨ ਕ੍ਰਾਂਤੀਕਾਰੀ ਜਿਹੜੇ ਪ੍ਰਗਟ ਸਿੰਘ ਢਿੰਡਸਾ ਦਿਰਸਾ ਜਿਹੜੇ ਨੇ ਆਪਣੇ ਪ੍ਰੈਜ਼ੀਡੈਂਟ, ਉਹਨਾਂ ਤੋਂ, ਪ੍ਰਗਟ ਜੀ, ਉਹਨਾਂ ਨੇ ਬਹੁਤ ਸਾਰੇ ਸੈਨਿਕ, ਐਕਸ ਸਰਵਿਸਮੈਨ ਕਮੇਟੀ, ਵੇਟਰਨ, ਪੰਜਾਬ ਦੀ ਜਨਤਾ, ਵਿਦੇਸ਼ ਦੀ ਜਨਤਾ, ਪੂਰੇ ਇੰਡੀਆ ਦੇ ਨਾਗਰਿਕ, ਇਹ ਮੇਰੀ ਇੱਕ ਢਾਲ ਬਣੇ।
ਹੂੰ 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 ਹੂੰ
ਜਦੋਂ ਮੈਂ
ਮਤਲਬ ਲੋਕਾਂ ਦੀ ਸਪੋਰਟ ਸਭ ਤੋਂ ਵੱਧ ਮੰਨਦੇ ਹੋ?
ਬਿਲਕੁਲ ਜੀ। ਹੋਰ ਮੀਡੀਆ, ਅਗਰ ਅੱਜ ਮੀਡੀਆ ਨੇ ਇਹ ਕਵਰ ਨਹੀਂ ਕੀਤਾ ਹੁੰਦਾ ਤੇ ਘਰ ਘਰ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਪੰਜਾਬ 'ਚ।
ਹੂੰ ਮਿੱਤਰ ਪਿਆਰੋ, ਤੁਸੀਂ ਪੂਰੀ ਵਾਰਤਾ ਸੁਣੀ ਹੈ। ਕਰਨਲ ਸਾਹਿਬ ਦੇ ਮਿਸਿਜ ਇਹ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਨਾਲ ਐਕਟਿੰਗ ਕੀਤੀ ਹੈ। ਕਰਨਲ ਸਾਹਿਬ ਦੇ ਵਾਈਫ ਇਹ ਕਹਿ ਰਹੇ ਨੇ ਕਿ ਸਾਨੂੰ ਬਹੁਤ ਭਰੋਸਾ ਆਇਆ ਸੀ ਜਦੋਂ ਮੇਰੇ ਸਿਰ ਤੇ ਹੱਥ ਰੱਖ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਤੁਹਾਨੂੰ ਅੱਜ ਸ਼ਾਮ ਤੱਕ ਨਿਆਂ ਮਿਲ ਜਾਏਗਾ, ਇਨਸਾਫ ਮਿਲ ਜਾਏਗਾ, ਛੇ ਵਜੇ ਤੱਕ ਤੁਹਾਨੂੰ ਸਾਡੀ ਕਾਲ ਆਏਗੀ। ਪਰ ਕਰਨਲ ਸਾਹਿਬ ਦੇ ਪਤਨੀ ਕਹਿ ਰਹੇ ਨੇ ਕੱਲ ਦੀ ਮੈਂ ਕਾਲ ਉਡੀਕ ਰਹੀ ਹਾਂ, ਕਾਲ ਤਾਂ ਕੀ ਆਉਣੀ ਸੀ, ਉਸ ਤੋਂ ਬਾਅਦ ਜਿਹੜੇ ਨੰਬਰ ਮੈਨੂੰ ਦਿੱਤੇ ਸੀ ਇਹ ਕਹਿੰਦੇ ਨੇ ਉਹ ਮੈਂ ਉਹਨਾਂ ਤੇ ਕਾਲ ਕਰ ਰਹੀ ਹਾਂ, ਮੈਸੇਜ ਕਰ ਰਹੀ ਹਾਂ, ਉਹਨਾਂ ਦਾ ਵੀ ਕੋਈ ਜਵਾਬ ਨਹੀਂ ਆ ਰਿਹਾ। ਹੁਣ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਇਸ ਮਸਲੇ ਤੇ ਕੀ ਸੋਚ ਰਹੀ ਹੈ, ਕੀ ਕਰਨਾ ਚਾਹੁੰਦੀ ਹੈ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਪਰ ਫਿਲਹਾਲ ਤੁਸੀਂ ਪੂਰੀ ਸਥਿਤੀ ਤੁਹਾਡੇ ਸਾਹਮਣੇ ਆਪਾਂ ਰੱਖ ਦਿੱਤੀ ਹੈ, ਤੁਸੀਂ ਸੁਣ ਲਈ ਹੈ। ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿੱਥੇ ਕੀ ਕਿਵੇਂ ਕਿਉਂ ਹੋ ਰਿਹਾ ਹੈ। ਬਹੁਤ ਮਿਹਰਬਾਨੀ, ਧੰਨਵਾਦ ਭੈਣ ਜੀ, ਤੁਸੀਂ ਪੂਰੀ ਵਾਰਤਾ ਰੱਖੀ।
ਸਤਿ ਸ਼੍ਰੀ ਅਕਾਲ।
ਸ਼ੁਕਰੀਆ।